ਲਗਾਤਾਰ ਲੁਧਿਆਣੇ 'ਚ ਵਿਚਰ ਰਹੇ ਹੋ, ਮਾਹੌਲ ਕੀ ਲੱਗ ਰਿਹਾ?
ਅੱਜ ਦੇ ਸਮੇਂ ਲੁਧਿਆਣੇ 'ਚੋਂ ਕਾਂਗਰਸ ਜਿਹੜੀ ਉਹ ਤੀਸਰੇ ਨੰਬਰ ਤੇ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਦਾ ਪਿਆਰ, ਮਾਨ ਸਤਿਕਾਰ ਦੇ ਯੋਗ ਨਾਲ ਉਹ ਪਹਿਲੇ ਨੰਬਰ ਤੇ ਹੈ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਮੁਕਾਬਲਾ ਜਿਹੜਾ ਵਾ ਬੀਜੇਪੀ ਦੇ ਨਾਲ ਹੈ।
ਮੁਕਾਬਲਾ ਲੋਕ ਤੈਅ ਕਰਦੇ ਆ।
ਕਹਿੰਦੇ Arvind kejriwal ਲਗਾਤਾਰ ਲੁਧਿਆਣੇ ਆ ਕੇ ਇਹ ਕਹਿ ਰਹੇ ਨੇ ਕਿ ਕੰਮ ਨਹੀਂ ਹੋਣਗੇ।
ਇੱਕ ਪਾਸੇ ਸੱਚ ਆ, ਇੱਕ ਪਾਸੇ ਝੂਠ ਆ। ਸੱਚ ਜਿਹੜਾ ਉਹ ਆਮ ਆਦਮੀ ਪਾਰਟੀ ਕੋਲ ਆ, ਝੂਠ ਜਿਹੜਾ ਉਹ ਕਾਂਗਰਸੀਆਂ ਕੋਲ ਆ।
ਕਹਿੰਦੇ ਨੇ ਦਿੱਲੀ ਦੇ ਵਿੱਚ ਤੁਸੀਂ ਵਿਰੋਧੀ ਪਾਰਟੀ, ਵਿਰੋਧੀ ਧਿਰ ਦੇ ਵਿੱਚ ਹੋ, ਤੁਹਾਡੇ ਵੀਹ ਦੇ ਕਰੀਬ ਐਮਐਲਏ ਨੇ, ਪਰ ਕੀ ਉੱਥੇ ਵੀ ਇਸ ਤਰ੍ਹਾਂ ਦਾ ਫਿਰ ਉੱਥੇ ਕਿਉਂ, ਉੱਥੇ ਜੇ ਇੱਥੇ ਇਹ ਸਵਾਲ ਤੁਸੀਂ ਚੱਕ ਰਹੇ ਹੋ ਤੇ ਫਿਰ ਉੱਥੇ ਕਿਉਂ ਰੋ ਰਹੇ ਹੋ?
ਗੱਲ ਪੁੱਛਣੀ ਚਾਹੁੰਦਾ ਕਾਂਗਰਸ ਵਾਲਿਆਂ ਨੂੰ, ਅਸੀਂ ਤੇ ਫਿਰ ਦਿੱਲੀ ਦੇ ਵਿੱਚ ਆ ਗਏ ਆ ਓਪੋਜੀਸ਼ਨ ਪਾਰਟੀ 'ਚ, ਤੁਸੀਂ ਕਿੱਥੇ ਹੋ? ਸੋ ਚੰਗੇ ਕੰਮ ਕੀਤੇ ਹੁੰਦੇ ਤਾਂ ਲੋਕ ਇਹਨਾਂ ਨੂੰ ਕਿਉਂ ਜਾਣ ਦਿੰਦੇ?
ਬੀਬੀਆਂ ਅਠੱਤੀ ਅਠੱਤੀ ਹਜ਼ਾਰ ਰੁਪਏ ਉਡੀਕ ਕਰਦੀਆਂ ਪਈਆਂ ਕਿ ਕਿੱਥੇ ਨੇ ਉਹ।
ਮੈਂ ਮੈਂ ਇੱਕ ਗੱਲ,
ਆਪਣੇ ਪ੍ਰਚਾਰ ਦੇ ਵਿੱਚ ਵੀ ਆਈ, ਜਿੱਥੇ ਜਾਂਦੇ ਨੇ ਉਹ ਕਹਿੰਦੇ ਨੇ ਬੀਬੀਆਂ ਨੂੰ ਪੁੱਛੋ ਕਿ ਤੁਹਾਡੇ ਪੈਸੇ ਕਿੱਥੇ ਨੇ।
ਹੱਲੇ ਆਪਾਂ ਚੱਲ ਕਿਹੜਾ ਗਏ ਆ, ਹੱਲੇ ਡੇਢ ਸਾਲ ਦਾ ਟਾਈਮ ਸਾਡੇ ਕੋਲ ਹੈਗਾ, ਆਪਾਂ ਆਪਣੀ ਗਰੰਟੀ ਪੂਰੀ ਕਰਾਂਗੇ।
ਰਵਨੀਤ ਬਿੱਟੂ ਲਗਾਤਾਰ ਉਹ ਵੀ ਪ੍ਰਚਾਰ ਦੇ ਡਟੇ ਹੋਏ ਨੇ, ਵੱਡੇ ਜਿਹੜੇ ਸਵਾਲ ਨੇ ਸਰਕਾਰ ਦੇ ਉੱਤੇ ਚੱਕ ਰਹੇ ਨੇ, Arvind kejriwal, Bhagwant Mann ਦਾ ਨਾਮ ਲੈ ਲੈ ਕੇ ਵੱਡੇ ਜਿਹੜਾ ਵਾ ਕਟਾਕਸ਼ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਕਹਿੰਦੇ ਨੇ ਕਿ ਕੇਜਰੀਵਾਲ ਸਾਹਿਬ ਜਿਹੜੇ ਨੇ Bhagwant Mann ਦੀ ਬਲੀ ਲੈਣ ਦੇ ਤੁਰੇ ਹੋਏ ਨੇ ਤੇ Bhagwant Mann ਸਾਹਿਬ ਅਰੋੜਾ ਸਾਹਿਬ ਦੀ ਬਲੀ ਲੈਣ ਨੂੰ ਤੁਰੇ ਹੋਏ ਨੇ।
Bhagwant Mann ਜੀ ਚਾਹੁੰਦੇ ਨੇ ਸੰਜੀਵ ਅਰੋੜਾ ਹਾਰ ਜਾਵੇ, ਜੇ what is ਇਹ ਤੇ ਇੱਕ ਬਿਆਨ ਨੇ, ਰੋਲਾ ਵਾ ਬਸ। ਇਹਦੇ ਵਿੱਚ ਕੀ ਆਪਾਂ ਤੱਤ ਕੱਢਾਂਗੇ, ਕੀ ਕਰਾਂਗੇ? ਐਵੇਂ ਗੱਲਾਂ ਦੇ ਕੜਾਹ ਨਾ ਬਣਾਈਏ, ਜੇ ਕੋਈ ਪ੍ਰੂਫ ਹੈਗਾ ਤਾਂ ਦੇ ਦਿਓ, ਕੱਢ ਦਿਓ।
ਲੁਧਿਆਣਾ ਪੱਛਮੀ ਜਿਮਨੀ ਚੋਣ ਚੱਲ ਰਹੀ ਹੈ ਤੇ ਇਸ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜਾ ਵਾ ਵੱਡੇ ਧਮਾਕੇ ਕਰਦੀ ਹੋਈ ਨਜ਼ਰ ਆ ਰਹੀ ਹੈ। ਦੂਜੀ ਪਾਰਟੀਆਂ ਦੇ ਆਗੂਆਂ ਨੂੰ ਲਗਾਤਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਜਾ ਰਿਹਾ। ਇਸ ਸ਼ਮੂਲੀਅਤ ਨੂੰ ਲੈ ਕੇ ਲਗਾਤਾਰ ਪ੍ਰੈਸ ਕਾਨਫਰੰਸਾਂ ਵੀ ਹੋ ਰਹੀਆਂ, ਪਰ ਅੱਜ ਅਸੀਂ ਗੱਲ ਕਰਾਂਗੇ ਲੁਧਿਆਣਾ ਦੇ ਮਾਹੌਲ ਦੀ। ਸਾਡੇ ਨਾਲ ਮੌਜੂਦ ਹੋਣਗੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ Sherry Kalsi. ਕਲਸੀ ਸਾਹਿਬ, ਸਵਾਗਤ ਹੈ ਤੁਹਾਡਾ।
Thank you ਜੀ, thank you brother.
Sir, ਲਗਾਤਾਰ ਪ੍ਰੈਸ ਕਾਨਫਰੰਸ ਕਰ ਰਹੇ ਹੋ, ਲਗਾਤਾਰ ਦੂਜੀ ਪਾਰਟੀਆਂ ਦੇ ਲੀਡਰਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਰਹੇ ਹੋ, ਪਰ ਅਸਲ ਮਾਹੌਲ ਕੀ ਲੱਗ ਰਿਹਾ? ਲਗਾਤਾਰ ਲੁਧਿਆਣੇ 'ਚ ਵਿਚਰ ਰਹੇ ਹੋ, ਮਾਹੌਲ ਕੀ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਜੋ ਅੱਜ ਦੀ ਰਿਪੋਰਟ ਹੈ, ਜੋ ਮੈਨੂੰ ਰਿਪੋਰਟ ਜਿਹੜੀ ਨਜ਼ਰ ਆਈ ਹੈ ਵੀ ਅੱਜ ਦੇ ਸਮੇਂ ਲੁਧਿਆਣੇ 'ਚੋਂ ਕਾਂਗਰਸ ਜਿਹੜੀ ਉਹ ਤੀਸਰੇ ਨੰਬਰ ਤੇ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਦਾ ਪਿਆਰ, ਮਾਨ ਸਤਿਕਾਰ ਦੇ ਯੋਗ ਨਾਲ ਉਹ ਪਹਿਲੇ ਨੰਬਰ ਤੇ ਹੈ। ਸੋ ਇੰਨਾ ਕੁ ਮੈਂ ਕਹਿ ਸਕਦਾ ਵੀ ਲੋਕ ਜਿਹੜੇ ਨੇ ਉਹ ਆਪ ਖੁਦ ਉਤਾਵਲੇ ਨੇ ਵੀ ਇਸ ਵਾਰ ਜਿਹੜਾ ਸੰਜੀਵ ਅਰੋੜਾ ਹੈ ਵਧੀਆ ਇਨਸਾਨ ਹੈ, ਵਧੀਆ ਮਿਲਵਰਤਨ ਹੈ ਔਰ ਲੋਕਾਂ ਦੀ ਸੇਵਾ ਭਾਵਨਾ ਵਾਲਾ ਬੰਦਾ, ਇਹਨੂੰ ਅੱਗੇ ਲੈ ਕੇ ਆਈਏ ਜੀ।
ਤਾਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਅੱਜ ਦੇ ਸਮੇਂ 'ਚ ਤੀਜੇ ਨੰਬਰ ਤੇ ਹੈ, ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਮੁਕਾਬਲਾ ਜਿਹੜਾ ਵਾ ਬੀਜੇਪੀ ਦੇ ਨਾਲ ਹੈ।
ਦੇਖੋ, ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਵੀ ਮੁਕਾਬਲਾ ਲੋਕ ਤੈਅ ਕਰਦੇ ਹੁੰਦੇ ਨੇ। ਉਹ ਤੁਸੀਂ ਮੇਰੇ ਨਾਲ ਜ਼ਿਕਰ ਕੀਤਾ, ਮੈਂ ਤੁਹਾਨੂੰ ਦੱਸਦਾ ਵੀ ਅੱਜ ਦੇ ਸਮੇਂ ਜੋ ਅੱਜ ਦੀ ਹਾਲਾਤ ਨੇ, ਜੋ ਅੱਜ ਦੀ ਸਿਚੁਏਸ਼ਨ ਹੈ, ਕਾਂਗਰਸ ਜਿਹੜੀ ਹੈ, ਪਹਿਲਾਂ ਲੋਕ ਕਹਿ ਰਹੇ ਸੀ ਵੀ ਫਾਈਟ ਜਿਹੜੀ ਆ ਉਹ ਕਾਂਗਰਸ ਦੀ ਹੈ, ਆਪ ਦੀ ਆ, ਪਰ ਮੈਂ ਅੱਜ ਇਹ ਕਹਿ ਰਿਹਾ ਵੀ ਕਾਂਗਰਸ ਜਿਹੜੀ ਆ ਉਹ ਤੀਸਰੇ ਨੰਬਰ ਤੇ ਹੈ।
ਤਾਂ ਤੀਸਰੇ ਨੰਬਰ ਤੇ ਤੁਸੀਂ ਕਹਿ ਰਹੇ ਹੋ, ਪਰ ਅਕਸਰ ਜਿਹੜੇ ਤੁਹਾਡੇ ਮੈਂ ਸੰਬੋਧਨ ਸੁਣ ਰਿਹਾ, ਕੱਲ੍ਹ ਮੁੱਖ ਮੰਤਰੀ ਪੰਜਾਬ ਵੀ ਲੁਧਿਆਣਾ ਸੀਗੇ, ਲਗਾਤਾਰ ਆ ਰਹੇ ਨੇ, Arvind kejriwal ਵੀ ਆ ਰਹੇ ਨੇ, ਇਹ ਉਹਨਾਂ ਦੇ ਸੰਬੋਧਨਾਂ ਨੂੰ ਲੈ ਕੇ ਕਾਂਗਰਸ ਵੱਲੋਂ ਵੀ ਪ੍ਰੈਸ ਨੋਟ ਜਾਰੀ ਕੀਤਾ ਗਿਆ। ਕਹਿੰਦੇ ਨੇ ਕਿ ਜਿਹੜੀ ਬੁਖਲਾਹਟ ਹੈ, ਜਿਹੜਾ ਡਰ ਹੈ ਜਿਹੜਾ ਵਾ, ਉਹ ਸ਼ਬਦ ਸ਼ਬਦ ਬਿਆਨ ਕਰਦੇ ਨੇ। ਕਹਿੰਦੇ Arvind kejriwal ਲਗਾਤਾਰ ਲੁਧਿਆਣੇ ਆ ਕੇ ਇਹ ਕਹਿ ਰਹੇ ਨੇ ਕਿ ਕੰਮ ਨਹੀਂ ਹੋਣਗੇ, ਜੇ ਅਗਰ ਆਸ਼ੂ ਨੂੰ ਜਿਤਾਉਂਦੇ ਹੋ ਕੰਮ ਨਹੀਂ ਹੋਣਗੇ। ਇਹ ਜਿਹੜੀ ਹੈ ਉਹਨਾਂ ਦਾ ਡਰ ਦੱਸ ਰਿਹਾ ਕਿ ਹਾਂ ਵੀ ਓਪੋਜੀਸ਼ਨ ਤੋਂ ਕਿੰਨਾ ਕੁ ਡਰੇ ਹੋਏ ਨੇ।
ਨਹੀਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇੱਕ ਪਾਸੇ ਸੱਚ ਆ, ਇੱਕ ਪਾਸੇ ਝੂਠ ਆ। ਸੱਚ ਜਿਹੜਾ ਉਹ ਆਮ ਆਦਮੀ ਪਾਰਟੀ ਕੋਲ ਆ, ਝੂਠ ਜਿਹੜਾ ਉਹ ਕਾਂਗਰਸੀਆਂ ਕੋਲ ਆ। ਕਾਂਗਰਸ ਇਲੈਕਸ਼ਨ ਕਾਹਦੇ ਤੇ ਲੜ ਰਹੀ ਹੈ? ਮੁੱਦਿਆਂ ਤੇ, ਰੋਲਾ ਤੇ, ਝੂਠ ਤੇ, ਸਿਰਫ ਮੁੱਦਿਆਂ ਨੂੰ ਭੜਕਾਉਣਾ, ਲੋਕਾਂ ਨੂੰ ਗੱਲਾਂ ਦੇ ਵਿੱਚ ਮਗਰ ਲਾਉਣਾ। ਪਰ Aam Aadmi Party ਇਲੈਕਸ਼ਨ ਕਿੱਥੇ ਲੜ ਰਹੀ ਹੈ? ਆਮ ਆਦਮੀ ਪਾਰਟੀ ਸੱਚ ਤੇ ਖੜੀ ਹੈ। ਜੇ ਅੱਜ ਸੰਜੀਵ ਅਰੋੜਾ ਜੀ ਐਮ ਐਲ ਏ ਬਣਦੇ ਨੇ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ Bhagwant Mann ਜੀ, Arvind kejriwal ਜੀ ਨੇ ਦੱਸਤਾ ਵੀ ਐਮ ਐਲ ਏ ਤੁਸੀਂ ਬਣਾ ਦਿਓ, ਮੰਤਰੀ ਅਸੀਂ ਬਣਾ ਦਿਆਂਗੇ। ਹੁਣ ਕੰਮ ਐਮ ਐਲ ਏ ਮੰਤਰੀ ਮੌਜੂਦਾ ਸਰਕਾਰ ਦਾ ਕਰਾ ਸਕਦਾ ਹੈ ਕਿ ਜੇ ਵਿਰੋਧੀ ਪਕਸ਼ ਦਾ ਕੋਈ ਜਿੱਤਿਆ ਹੋਊਗਾ ਬੰਦਾ ਉਹ ਕਰਾ ਸਕਦਾ ਹੈ? ਸੋ ਕੰਮ ਤੇ ਉਹ ਕਰਾ ਸਕਦੇ ਨਾ ਜਿਨ੍ਹਾਂ ਦੀ ਮੈਂ ਕਹਿ ਸਕਦਾ ਵੀ ਕਮਾਂਡ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਦੇ ਹੇਠ ਸਾਰੇ ਜਿਹੜੇ ਕੰਮ ਹੋਣਗੇ, ਕਿਉਂਕਿ ਹਲੇ ਸਰਕਾਰ ਦਾ ਟੈਨਿਓਰ ਦਾ ਸਮਾਂ ਰਹਿੰਦਾ, ਠੀਕ ਹੈ, ਜਿੰਨਾ ਸਮਾਂ ਰਹਿੰਦਾ ਲੋਕਾਂ ਦੇ ਹਿੱਤ 'ਚ ਕੰਮ ਹੋਣਗੇ। ਤੇ ਜੇ ਇਹੋ ਹੀ ਓਪੋਜੀਸ਼ਨ ਦਾ, ਚਾਹੇ ਕਾਂਗਰਸ ਦਾ ਬਣ ਜੇ ਚਾਹੇ ਬੀਜੇਪੀ ਦਾ ਬਣ ਜੇ, ਸਵਾਏ ਵਿਰੋਧ ਤੋਂ ਬਿਨਾਂ ਕਰੂਗਾ ਕੀ? ਕੰਮ ਤੇ ਨਹੀਂ ਕਰਾ ਸਕਦਾ। ਫਿਰ ਉਹਨੇ ਜਦੋਂ ਵੋਟਾਂ ਲੈ ਲਈਆਂ, ਜੇ ਜਿੱਤ ਵੀ ਜਾਂਦਾ, ਉਹਨੇ ਇੱਕੋ ਗੱਲ ਹੀ ਕਹਿਣੀ ਆ ਜੋ ਬਾਕੀ ਦੇ ਕਹਿ ਰਹੇ ਨੇ। ਕੀ ਕਹਿ ਰਹੇ ਨੇ ਜਿਹੜੇ ਜਿੱਤੇ? ਸਾਡੀ ਸਰਕਾਰ ਹੈ ਨਹੀਂ, ਉਹ ਆਪਾਂ ਕਹਿ ਨਹੀਂ ਸਕਦੇ ਸਾਡੀ ਸਰਕਾਰ ਹੈ ਨਹੀਂ। ਹੁਣ ਇਹੋ ਗੱਲ ਜਿਹੜੀ ਆ, ਜੇ ਤੇ ਆਪਾਂ ਇਹਨਾਂ ਲੁਧਿਆਣੇ ਦੀ ਤਰੱਕੀ ਨੂੰ ਸਟਾਪ ਕਰਨਾ, ਫਿਰ ਤੇ ਇਹਨਾਂ ਦੋਵਾਂ ਚੋਂ ਜਿਹਨੂੰ ਮਰਜ਼ੀ ਵੋਟ ਪਾ ਦਈਏ, ਤੇ ਜੇ ਡਿਵੈਲਪਮੈਂਟ ਦੇ ਵਾਲੇ ਪਾਸੇ ਜਾਣਾ ਤੇ ਫਿਰ ਉਹ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਜੀ ਨੇ।
ਤੁਹਾਡੇ ਇਹੀ ਬਿਆਨਾਂ ਨੂੰ ਲੈ ਕੇ ਉਹ ਜਿਹੜਾ ਵਾ ਵੱਡੇ ਸਵਾਲ ਚੱਕ ਰਹੇ ਨੇ। ਕਹਿੰਦੇ ਨੇ ਦਿੱਲੀ ਦੇ ਵਿੱਚ ਤੁਸੀਂ ਵਿਰੋਧੀ ਪਾਰਟੀ, ਵਿਰੋਧੀ ਧਿਰ ਦੇ ਵਿੱਚ ਹੋ, ਤੁਹਾਡੇ ਵੀਹ ਦੇ ਕਰੀਬ ਐਮ ਐਲ ਏ ਨੇ, ਪਰ ਕੀ ਉੱਥੇ ਵੀ ਇਸ ਤਰ੍ਹਾਂ ਦਾ, ਫਿਰ ਉੱਥੇ ਕਿਉਂ, ਉੱਥੇ ਜੇ ਇੱਥੇ ਇਹ ਸਵਾਲ ਤੁਸੀਂ ਚੱਕ ਰਹੇ ਹੋ ਤੇ ਫਿਰ ਉੱਥੇ ਕਿਉਂ ਰੋ ਰਹੇ ਹੋ?
ਨਹੀਂ ਨਹੀਂ, ਮੈਂ
ਉੱਥੇ ਵੀ ਮਤਲਬ ਕਹਿੰਦਾ ਮਤਲਬ ਜਿਹੜੇ ਤੁਹਾਡੇ ਐਮ ਐਲ ਏ ਨੇ ਉਹ ਕੰਮ ਨਹੀਂ ਕਰਵਾ ਪਾ ਰਹੇ?
ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਦੇਖੋ, ਹੁਣ ਉਹ ਤੇ ਇਲੈਕਸ਼ਨ ਹੋ ਗਈ, ਠੀਕ ਹੈ, ਉੱਥੇ ਜੋ ਫਤਵਾ ਲੋਕਾਂ ਨੇ ਦੇਣਾ ਸੀ ਉਹ ਲੋਕਾਂ ਨੇ ਦੇ ਦਿੱਤਾ, ਪਰ ਉਹ ਤੋਂ ਉੱਤੇ ਫਤਵਾ ਜਿਹੜਾ ਵਾ ਉਹ ਸਾਰੇ ਦਿੱਲੀ ਨੂੰ ਵੀ ਪਤਾ, ਕਿਉਂਕਿ ਅੱਜ ਵੀਡੀਓ ਜਿਹੜੀਆਂ ਨੇ ਬਤੌਰ ਤੁਹਾਡੇ ਕੋਲ ਵੀ, ਤੁਹਾਡੇ ਮੋਬਾਈਲਾਂ 'ਚ ਵੀ ਆ ਰਹੀਆਂ ਹੋਣਗੀਆਂ ਵੀ ਅੱਜ ਜਨਤਾ ਦੀ ਆਵਾਜ਼ ਕੀ ਹੈ, ਜਨਤਾ ਦਾ ਮਾਹੌਲ ਕੀ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਅੱਜ ਦੇ ਸਮੇਂ ਆਪਾਂ ਗੱਲ ਪੰਜਾਬ ਦੀ ਕਰੀਏ ਆਪਾਂ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵਿਰੋਧੀ ਕਿਹੜੇ ਕਹਿੰਦੇ ਭਲਾ, ਕਾਂਗਰਸ ਵਾਲੇ ਕਿ ਦੂਜੇ ਬੀਜੇਪੀ?
ਕਿਹੜੇ ਜਿਹੜੇ ਸਵਾਲ ਚੱਕ ਰਿਹਾ ਕਾਂਗਰਸ ਵਾਲੇ ਕਹਿ ਰਹੇ, ਪ੍ਰੈਸ ਨੋਟ ਜਾਰੀ ਕੀਤਾ ਕਿ ਹਾਂ ਕਿ ਉਹਨਾਂ ਨੇ ਕਿਹਾ ਵੀ ਇਹ ਤਾਂ ਡੈਮੋਕ੍ਰੇਸੀ ਨੂੰ ਤੁਸੀਂ ਮਤਲਬ ਕਿ ਡੀਰੇਲ ਕਰ ਰਹੇ ਹੋ।
ਆ ਜਿਹੜੇ ਹਾਂ ਹਾਂ ਮਾੜਾ ਜਿਹਾ ਮਾੜਾ ਜਿਹਾ ਇਹ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਾਂਗਰਸ ਵਾਲਿਆਂ ਨੂੰ, ਅਸੀਂ ਤੇ ਫਿਰ ਦਿੱਲੀ ਦੇ ਵਿੱਚ ਆ ਗਏ ਆ ਓਪੋਜੀਸ਼ਨ ਪਾਰਟੀ 'ਚ, ਤੁਸੀਂ ਕਿੱਥੇ ਹੋ? ਕਿਸੇ ਟਾਈਮ ਤੁਹਾਡੀ ਸਰਕਾਰ ਹੁੰਦੀ ਸੀ, ਦਿੱਲੀ ਦੇ ਲੋਕਾਂ ਨੇ ਤੁਹਾਨੂੰ ਇੰਨਾ ਹੇਠਾਂ ਕਿਉਂ ਸੁੱਟ ਦਿੱਤਾ ਜਿਹੜਾ ਤੁਸੀਂ ਦਿੱਲੀ 'ਚ ਨਜ਼ਰ ਹੀ ਨਹੀਂ ਆਏ? ਮੈਂ ਤੇ ਇਹ ਕਹਿ ਰਿਹਾ ਵੀ ਇਹਨਾਂ ਨੂੰ ਇਹ ਸਵਾਲ ਪੁੱਛਿਆ ਕਰੋ ਜ਼ਰੂਰ ਵੀ ਦਿੱਲੀ 'ਚ ਤੁਸੀਂ ਕਾਂਗਰਸ ਕਿੱਥੇ ਗਈ ਆ? ਇਹ ਸਾਰੀ ਲੀਡਰਸ਼ਿਪ ਲੱਗੀ ਸੀ।
ਪੰਜਾਬ ਇਹ ਤਾਂ ਵਿਰੋਧੀ ਧਿਰ ਦੇ ਵਿੱਚ ਹੈ ਕਾਂਗਰਸ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਤੇ ਬਾਈ ਦੀ ਇਲੈਕਸ਼ਨਾਂ ਦੇ ਵਿੱਚ ਹੋਏ ਸੀ, ਹੁਣ ਸਤਾਈ ਦੇ ਇਲੈਕਸ਼ਨਾਂ 'ਚ ਲੋਕ ਆਪੇ ਡਿਸਾਈਡ ਕਰ ਦੇਣਗੇ। ਸੋ ਚੰਗੇ ਕੰਮ ਕੀਤੇ ਹੁੰਦੇ ਤਾਂ ਲੋਕ ਇਹਨਾਂ ਨੂੰ ਕਿਉਂ ਜਾਣ ਦਿੰਦੇ? ਜੇ ਚੰਗੇ ਕੰਮ ਕੀਤੇ ਹੀ ਨਹੀਂ ਤੇ ਫਿਰ ਲੋਕਾਂ ਨੇ ਕਿਹਾ ਵੀ ਚਲੋ ਜੀ ਅਲਵਿਦਾ ਕਹੋ ਜੀ। ਸਿਰਫ ਤੇ ਸਿਰਫ ਇਹ ਬਿਆਨਾਂ ਦੇ ਆਧਾਰ ਤੇ ਲੜਾਈ ਲੜਦੇ ਨੇ, ਬਸ ਝੂਠ ਦੇ ਸਿਰ ਤੇ ਲੜਾਈ ਲੜਦੇ ਨੇ। ਹੋਰ ਇਹਨਾਂ ਕੋਲ ਕੋਈ ਆਪਣੀ ਸਰਕਾਰ ਦੀ ਟੈਨਿਓਰ ਦੇ ਵਿੱਚ ਕੋਈ ਐਸੇ ਮੁੱਦੇ ਨਹੀਂ ਜਿਨ੍ਹਾਂ ਦੇ ਆਧਾਰ ਤੇ ਕੰਮ ਕਰ ਲੈਣ ਜਾਂ ਕੰਮ ਗਿਣਾ ਕੇ ਕਰ ਲੈਣ। ਇਹਨਾਂ ਨੂੰ ਪੁੱਛੋ, ਹਾਂ ਸਮਾਰਟਫੋਨ ਦੇ ਬੜੇ ਫਾਰਮ ਭਰੇ ਸੀ, ਪੰਜ ਸਾਲ ਸਰਕਾਰ ਰਹੀ, ਕੋਈ ਦਿੱਤਾ ਕਿਸੇ ਨੂੰ? ਪੁੱਛੋ, ਕਿਸਾਨਾਂ ਦੇ ਕਰਜ਼ੇ ਦੀ ਗੱਲ ਕੀਤੀ ਸੀ, ਪਚਾ ਮਾਫ ਕੀਤਾ ਕਿਸੇ ਨੂੰ? ਨੌਕਰੀਆਂ ਦੀ ਗੱਲ ਕੀਤੀ ਸੀ, ਕੁਛ ਕੀਤਾ ਤੁਸੀਂ? ਆ ਜਿਹੜਾ ਨਸ਼ੇ ਦੇ ਵਿਰੁੱਧ ਜਿਹੜਾ ਗੁਟਕਾ ਸਾਹਿਬ ਲੈ ਕੇ ਇਹਨਾਂ ਨੇ ਸੋਹਾਂ ਚੁੱਕੀਆਂ ਇਹ, ਪੁੱਛੋ ਇਹਨਾਂ ਨੂੰ ਕੀ ਕੀਤਾ ਤੁਸੀਂ? ਕੀਤਾ ਕੁਛ? ਸਰਕਾਰ ਬਣਾਈ ਲੋਕਾਂ ਨੇ, ਉਦੋਂ ਵੀ ਸਰਕਾਰ ਲੋਕਾਂ ਨੇ ਬਣਾਤੀ ਵੀ ਤਗੜੇ ਹੋ ਕੇ ਹੁਣ ਕੰਮ ਕਰੋ। ਪਰ ਸ਼ਰਮ ਦੀ ਗੱਲ ਇਹ ਆ ਵੀ ਇਹ ਕੰਮ ਕਰਨ ਦੀ ਬਜਾਏ ਇਹ ਆਪਸ ਚ ਲੜਦੇ ਰਹੇ, ਉਦੋਂ ਵੀ ਲੱਤਾਂ ਖਿੱਚਦੇ ਰਹੇ।
ਸਵਾਲ ਸਵਾਲ ਤੁਹਾਡੇ ਤੇ ਵੀ ਚੱਕ ਰਹੇ, ਕਹਿੰਦੇ ਗਰੰਟੀ ਤੁਸੀਂ ਵੀ ਹਜ਼ਾਰ ਹਜ਼ਾਰ ਰੁਪਏ ਦੀ ਦਿੱਤੀ ਸੀ, ਸਾਢੇ ਤਿੰਨ ਸਾਲ ਬੀਤ ਗਏ, ਬੀਬੀਆਂ ਅਠੱਤੀ ਅਠੱਤੀ ਹਜ਼ਾਰ ਰੁਪਏ ਉਡੀਕ ਕਰਦੀਆਂ ਪਈਆਂ ਕਿ ਕਿੱਥੇ ਨੇ।
ਮੈਂ ਮੈਂ ਇੱਕ ਗੱਲ
ਉਹ ਆਪਣੇ ਪ੍ਰਚਾਰ ਦੇ ਵਿੱਚ ਵੀ ਆਈ, ਜਿੱਥੇ ਜਾਂਦੇ ਨੇ ਉਹ ਕਹਿੰਦੇ ਨੇ ਬੀਬੀਆਂ ਨੂੰ ਪੁੱਛੋ ਕਿ ਤੁਹਾਡੇ ਪੈਸੇ ਕਿੱਥੇ ਨੇ।
ਹਾਂ ਮੈਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵਾਂ, ਜਿਹੜੀ ਆ ਬਿਜਲੀ ਦੀ ਗਰੰਟੀ ਪੂਰੀ ਕੀਤੀ ਉਹਦੀ ਸ਼ਾਬਾਸ਼ ਦਿੱਤੀ ਇਹਨਾਂ ਨੇ? ਸਾਡੇ ਮੇਨ ਪੰਜ ਗੱਲਾਂ ਸੀ ਮੇਨ, ਜਿਹਦੇ ਵਿੱਚ ਆਪਾਂ ਇੱਕ ਗੱਲ ਕਰਦੇ ਸਾਂ ਬਿਜਲੀ ਦੀ, ਦੂਜੀ ਗੱਲ ਕਰਦੇ ਸਾਂ ਸਿੱਖਿਆ ਦੀ, ਤੀਜੀ ਗੱਲ ਕਰਦੇ ਸਾਂ ਆਪਾਂ ਹਸਪਤਾਲਾਂ ਦੀ, ਚੌਥੀ ਗੱਲ ਕਰਦੇ ਸਾਂ ਸ਼ਹੀਦਾਂ ਦੇ ਸਨਮਾਨ ਦੀ, ਪੰਜਵੀਂ ਗੱਲ ਕਰਦੇ ਸਾਂ ਆਪਾਂ ਜਿਹੜੀ ਆ ਹਜ਼ਾਰ ਹਜ਼ਾਰ ਰੁਪਏ ਵਾਲੀ ਲੇਡੀਜ਼ ਦੀ। ਹੁਣ ਇਹਨਾਂ ਵਿੱਚੋਂ ਸ਼ਹੀਦਾਂ ਦੇ ਸਨਮਾਨ ਵਾਲੀ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਪੂਰੀ ਕਰਤੀ। ਮੁਹੱਲਾ ਕਲੀਨਿਕਾਂ ਤੇ ਕੰਮ ਚੱਲ ਰਿਹਾ ਤੁਹਾਡੇ ਸਾਹਮਣੇ ਆ, ਬਤੌਰ ਤੁਸੀਂ ਦੇਖ ਰਹੇ ਹੋਵੋਗੇ। ਸਿੱਖਿਆ ਕ੍ਰਾਂਤੀ ਦੇ ਮਗਰ ਲੱਗੇ ਹੋਏ ਆ, ਉਹ ਵੀ ਕੰਮ ਕਰਤਾ। ਉਸ ਤੋਂ ਬਾਅਦ ਜਿਹੜੀ ਬਿਜਲੀ ਦੀ ਗਰੰਟੀ ਸੀ ਉਹ ਵੀ ਤੁਹਾਡੇ ਸਾਹਮਣੇ, ਉਹਨੂੰ ਕਵਰ ਕਰ ਦਿੱਤਾ। ਹੁਣ ਲਾਸਟ ਆਪਣਾ ਮਹਿਲਾਵਾਂ ਦੀ ਗਰੰਟੀ ਰਹਿ ਗਈ। ਸੋ ਕਹਿਣ ਦਾ ਭਾਵ ਹਾਲੇ ਆਪਾਂ ਚੱਲ ਕਿਹੜਾ ਗਏ ਆ, ਹਾਲੇ ਡੇਢ ਸਾਲ ਦਾ ਟਾਈਮ ਸਾਡੇ ਕੋਲ ਹੈਗਾ, ਆਪਾਂ ਆਪਣੀ ਗਰੰਟੀ ਪੂਰੀ ਕਰਾਂਗੇ ਉਹ ਵੀ। ਪਰ ਮੈਂ ਇੱਕ ਗੱਲ ਕਹੂੰਗਾ, ਇਹਨਾਂ ਨੂੰ ਪੁੱਛ ਲਿਓ ਵੀ ਇਹਦੇ ਤੋਂ ਬਾਅਦ ਕਿਹੜਾ ਮੁੱਦਾ ਚੱਕਣਾ ਜੇ ਤੁਸੀਂ ਬਾਅਦ ਵਿੱਚ ਫਿਰ ਉਹ ਗੱਲ ਆ ਵੀ ਜਿਸ ਤਰ੍ਹਾਂ ਅਨਨੈਸੈਸਰੀ ਰੌਲਾ, ਅਨਨੈਸੈਸਰੀ ਵੀ ਨਸ਼ਾ ਨਹੀਂ ਬੰਦ ਹੋ ਸਕਦਾ ਆ ਵਾ ਜੇ। ਸੋ ਕਹਿਣ ਦਾ ਭਾਵ ਇੱਕ ਸਿਆਸਤ ਦਾ ਇਹਨਾਂ ਦਾ ਨਜ਼ਰੀਆ ਵੱਖਰਾ ਵਾ, ਪਰ ਆਮ ਆਦਮੀ ਪਾਰਟੀ ਕੰਮ ਦੇ ਬਿਹਾਫ ਤੇ ਸਿਆਸਤ ਕਰਦੀ ਹੈ ਜੀ।
ਰਵਨੀਤ ਬਿੱਟੂ ਲਗਾਤਾਰ ਉਹ ਵੀ ਪ੍ਰਚਾਰ ਦੇ ਡਟੇ ਹੋਏ ਨੇ, ਵੱਡੇ ਜਿਹੜੇ ਸਵਾਲ ਨੇ ਸਰਕਾਰ ਦੇ ਉੱਤੇ ਚੱਕ ਰਹੇ ਨੇ, Arvind kejriwal, Bhagwant Mann ਦਾ ਨਾਮ ਲੈ ਲੈ ਕੇ ਵੱਡੇ ਜਿਹੜਾ ਵਾ ਕਟਾਕਸ਼ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਕਹਿੰਦੇ ਨੇ ਕਿ ਕੇਜਰੀਵਾਲ ਸਾਹਿਬ ਜਿਹੜੇ ਨੇ ਭਗਵੰਤ ਮਾਨ ਦੀ ਬਲੀ ਲੈਣ ਦੇ ਤੁਰੇ ਹੋਏ ਨੇ ਤੇ ਭਗਵੰਤ ਮਾਨ ਸਾਹਿਬ ਅਰੋੜਾ ਸਾਹਿਬ ਦੀ ਬਲੀ ਲੈਣ ਨੂੰ ਤੁਰੇ ਹੋਏ ਨੇ, ਕਿ ਜਿਹੜਾ ਵਾ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇਹਨਾਂ ਨੂੰ ਹਰਾ ਦਿਓ, ਪੰਜਾਬ ਦੀ ਸੀਟ ਜਿਹੜੀ ਆ ਪੰਜਾਬ ਦੇ ਵਿੱਚ ਬਣੀ ਰਵੇ, ਨਹੀਂ ਤਾਂ ਦਿੱਲੀ ਵਾਲੇ ਇੱਥੇ ਦੇ ਕਾਬਜ਼ ਹੋ ਜਾਣਗੇ।
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਗੱਲ ਆ ਗਈ ਨਾ ਉਹੀ ਬਿਆਨਾਂ ਦੀ, ਬਸ ਇਹੋ ਹੀ ਗੱਲਾਂ ਨੇ ਬਸ ਇਹਨਾਂ ਕੋਲ, ਹੋਰ ਕੁਝ ਹੈ ਹੀ ਨਹੀਂ। ਭਗਵੰਤ ਮਾਨ ਜੀ ਚਾਹੁੰਦੇ ਨੇ ਸੰਜੀਵ ਅਰੋੜਾ ਹਾਰ ਜਾਵੇ, ਜੇ what is ਇਹ ਤੇ ਇੱਕ ਬਿਆਨ ਨੇ, ਰੌਲਾ ਵਾ ਬਸ। ਇਹਦੇ ਵਿੱਚ ਕੀ ਆਪਾਂ ਤੱਤ ਕੱਢਾਂਗੇ, ਕੀ ਕਰਾਂਗੇ? ਮੈਂ ਤੇ ਜਾਂ ਕਹਿ ਰਿਹਾ ਵੀ ਜੇ ਕੋਈ ਗੱਲ ਇਹੋ ਜਿਹੀ ਕੀਤੀ ਪ੍ਰੂਫ ਦਿਓ, ਜਾਂ ਕੋਈ ਗੱਲਬਾਤ ਹੋਈ ਆ ਤੁਹਾਨੂੰ ਜੇ ਜ਼ਿਆਦਾ ਪਤਾ ਤਾਂ ਮੀਡੀਆ ਅੱਗੇ ਲੈ ਕੇ ਆਓ। ਸਿਰਫ ਬੋਲਿਆ ਹੁਣ ਮੈਂ ਕਹਿ ਦਿਆਂ ਵੀ ਆਪਣੇ ਬਿੱਟੂ ਜੀ ਰਾਤ ਨੂੰ ਸੀਐਮ ਸਾਹਿਬ ਨੂੰ ਮਿਲ ਕੇ ਗਏ ਨੇ, ਬਿੱਟੂ ਜੀ ਰਾਤ ਨੂੰ Arvind kejriwal ਜੀ ਨੂੰ ਮਿਲ ਕੇ ਗਏ ਨੇ, ਵੀ ਮੈਂ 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 ਦੱਸਦਾ, ਮੈਂ ਨਹੀਂ ਨਹੀਂ ਮੈਂ ਨਹੀਂ ਨਹੀਂ ਪਾਰਟੀ ਦੀ ਹਮਾਇਤ ਕਰਨ ਵਾਸਤੇ ਮੈਂ ਕਹਿ ਦਿਆਂ ਜੀ ਬਿੱਟੂ ਜੀ ਰਾਤ ਨੂੰ Arvind kejriwal ਜੀ ਨੂੰ ਮਿਲ ਕੇ ਗਏ ਨੇ ਵੀ ਪਰਵਾਹ ਨਾ ਕਰੋ, ਮੈਂ ਤੁਹਾਡੇ ਨਾਲ ਹਾਂ।
ਸੀਐਮ ਸਾਹਿਬ ਸੀਐਮ ਸਾਹਿਬ ਨੂੰ ਮਿਲ ਸਕਦੇ ਨੇ, ਉਹ ਪਹਿਲਾਂ ਵੀ ਮਿਲਦੇ ਰਹੇ ਨੇ।
ਇਹ ਕੀ ਹੈ, ਗੱਲਾਂ ਹੀ ਹੈ? ਜਾਂ ਤਾਂ ਮੇਰੇ ਕੋਲ ਕੋਈ ਪ੍ਰੂਫ ਹੋਵੇ, ਮੇਰੇ ਕੋਲ ਕੋਈ ਲੋਜਿਕ ਹੋਵੇ। ਸੋ ਕਹਿਣ ਦਾ ਭਾਵ ਇਹ ਏਸੀਆਂ ਗੱਲਾਂ ਤੇ ਜਦੋਂ ਅਗਲੇ ਗੱਲ ਕਰਦੇ ਆ ਨਾ, ਨਾਲ ਤੁਸੀਂ ਮੀਡੀਆ ਪੱਤਰਕਾਰ ਹੋ, ਤੁਹਾਡਾ ਹੱਕ ਬਣਦਾ ਵੀ ਠੀਕ ਆ, ਐਵੇਂ ਗੱਲਾਂ ਦੇ ਕੜਾਹ ਨਾ ਬਣਾਈਏ, ਜੇ ਕੋਈ ਪ੍ਰੂਫ ਹੈਗਾ ਤਾਂ ਦੇ ਦਿਓ, ਕੱਢ ਦਿਓ।
ਤਾਂ ਕਿੱਥੇ ਖੜੀ ਹੈ ਹੁਣ ਆਮ ਆਦਮੀ ਪਾਰਟੀ? ਲਗਾਤਾਰ ਕੋਈ ਹੁਣ ਪ੍ਰਚਾਰ ਦੇ ਵਿੱਚ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ, ਕੁਛ ਹੀ ਦਿਨਾਂ ਦਾ ਪ੍ਰਚਾਰ ਰਹਿ ਗਿਆ ਵਾ ਤੇ ਉੱਨੀ ਤਰੀਕ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ।
ਆਮ ਆਦਮੀ ਪਾਰਟੀ ਲੋਕਾਂ ਦੇ ਪਿਆਰ ਸਦਕਾ ਅੱਜ ਪਹਿਲੇ ਨੰਬਰ ਤੇ ਖੜੀ ਹੈ ਔਰ ਮੈਨੂੰ ਲੱਗਦਾ ਹੈ ਵੀ ਇਹ ਪਿਆਰ ਜਿਹੜਾ, ਕਿਉਂਕਿ ਜਦੋਂ ਕੋਈ ਵੀ ਐਮ ਐਲ ਏ ਬਤੌਰ ਇਲੈਕਸ਼ਨ ਲੜਦਾ, ਜਿਹੜਾ ਕੈਂਡੀਡੇਟ ਹੁੰਦਾ, ਜਦੋਂ ਲੋਕ ਉਹਨੂੰ ਵੱਡੀ ਲੀਡ ਨਾਲ ਜਿਤਾਉਂਦੇ ਆ ਨਾ, ਫਿਰ ਉਹਦੇ ਇੱਕ ਦਿਲ 'ਚ ਤਾਂਘ ਹੁੰਦੀ ਹੈ ਵੀ ਯਾਰ ਮੈਂ ਆਪਣੇ ਲੋਕਾਂ ਲਈ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿਖਾ ਲਿਆ, ਇੱਕ ਇੱਕ ਵੋਟ ਜਿਹੜੀ ਆ ਪਾ ਕੇ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ, ਮੈਂ ਹੁਣ ਇਹਨਾਂ ਦੀ ਤਗੜੇ ਹੋ ਕੇ ਸੇਵਾ ਕਰਾਂ। ਸੋ ਮੈਨੂੰ ਲੱਗਦਾ ਹੈ ਵੀ ਸੰਜੀਵ ਅਰੋੜਾ ਜੀ ਨੂੰ ਲੋਕ ਪਿਆਰ ਵੀ ਕਰਦੇ ਨੇ ਔਰ ਵੱਡੀ ਲੀਡ ਜਿਹੜੀ ਆ ਉਹ ਉਹਨਾਂ ਨੂੰ ਦਿਵਾਉਣਗੇ ਜੀ।
ਜੀ ਜੀ ਧੰਨਵਾਦ ਜੀ। ਬਿਲਕੁਲ ਐ ਸੀਗੇ Sherry Kalsi, ਜਿਹੜੇ ਜਿੱਥੇ ਵਿਰੋਧੀਆਂ ਦੇ ਦਿੱਤੇ ਜਾ ਰਹੇ ਬਿਆਨਾਂ ਦੇ ਠੋਕਵੇਂ ਜਵਾਬ ਦੇ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੀ ਜਿੱਤ ਦਾ ਵੱਡਾ ਦਾਅਵਾ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.